ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਦੱਸਿਆ ਕਿ ਬਾਜ ਸਟੂਡੀਓ ਇੱਕ ਯਾਰਾਂ ਦੋਸਤਾਂ ਦੀ ਸੰਸਥਾ ਸੀ। ਬਾਜ ਸਟੂਡੀਓ ਮੇਰਾ ਨਹੀਂ, ਸਾਡਾ ਸਾਰਿਆਂ ਦਾ ਸੀ। ਸਾਢੇ ਪੰਜੀ ਸਾਲ ਦਿਲਾਂ ਤੇ ਰਾਜ ਕੀਤਾ ਸਟੂਡੀਓ ਨੇ ਤੇ ਇੱਕ ਨੰਬਰ ਤੇ ਵਾਹਿਗੁਰੂ ਦੀ ਪਰਮਾਤਮਾ ਦੀ ਮਿਹਰ ਤੇ ਸਾਡੇ ਸੱਜਣਾ ਮਿੱਤਰਾਂ ਤੇ ਸਾਰਿਆਂ ਸੰਗੀ ਸਾਥੀਆਂ ਦਾ ਸਾਥ ਸੀ ਬਾਜ ਸਟੂਡੀਓ ਨੂੰ ਤੇ ਰਿਹਾ ਵਾ। ਤੇ ਆਹ ਹੁਣ ਤੁਸੀਂ ਮਾੜੇ ਟੀਜ਼ਰ ਵਿਖਾਏ ਤੁਹਾਨੂੰ ਭੇਜੇ ਦੇ, ਤੇ ਇਸ ਤਰ੍ਹਾਂ ਸਾਰੇ ਯਾਰਾਂ ਦੋਸਤਾਂ ਨੂੰ ਤੁਹਾਨੂੰ ਕਿਹਾ ਸੀ ਯਾਦ ਕੀਤਾ ਜਾਊਗਾ। ਆਪਾਂ ਇਤਿਹਾਸ ਲਿਖਣਾ ਇਹਨਾਂ ਦੇ ਸੱਜਣਾ ਤੇ। ਪੰਜ ਮੇਰੇ ਜਿਹੜੇ ਮੇਨ ਸੀ, ਉਹ ਵੀ ਦੱਸਿਆ ਤੁਹਾਨੂੰ ਕਿਹੜੇ ਕਿਹੜੇ ਸੀ ਜਿਹੜੇ ਦੁਨੀਆ ਤੋਂ ਚਲੇ ਗਏ ਨੇ। ਤੇ ਹੁਣ ਉਹ ਜਿਸ ਤਰ੍ਹਾਂ ਫਿਲਮਾਂ ਦੇ ਵਿੱਚ ਨਹੀਂ ਆਉਂਦੀ ਵੀ ਜਦੋਂ ਪਹਿਲਾਂ ਦਿਲਜੀਤ ਦੀ ਫਿਲਮ ਆਈ ਤੇ ਐਂਟਰੀ ਮਗਰੋਂ ਪਾ ਦੇਣੀ ਗਿੱਪੀ ਗਰੇਵਾਲ ਦੀ, ਲਾਸਟ 'ਤੇ ਕੋਈ ਐਡ ਜਿਹੀ ਆ ਜਾਣੀ ਵੀ ਹੁਣ ਅੱਗੇ ਕਿ ਐਂਟਰੀ ਪਾ ਤੀ ਗਿੱਪੀ ਗਰੇਵਾਲ ਆਉਣ ਵਾਲਾ, ਗਿੱਪੀ ਦੀ ਐਂਟਰੀ ਪਵਾ ਤੀ, ਅੱਗੇ ਜੀ ਜੈਜੀ ਬੈਂਸ ਦੀ ਫਿਲਮ ਆਉਣ ਵਾਲੀ ਆ। ਇੱਦਾਂ ਮਤਲਬ ਐਂਟਰੀ ਨਹੀਂ ਮਗਰੋਂ ਜਾਣ ਕੇ ਮਾਰ ਦਿੰਦੇ ਦੋ ਕੁ ਮਿੰਟ ਦੀ, ਤਾਂ ਜੈਜੀ ਬੀ ਆਣ ਕੇ ਦਿਲਜੀਤ ਨੂੰ ਕਹਿੰਦਾ ਅਖੀਰ 'ਤੇ ਆ ਕੇ, ਹਾਂ ਤੂੰ ਅੰਬ ਲੈਣੇ ਆ, ਆਂਦਾ ਇੱਕ ਫਿਲਮ 'ਚ। ਮਤਲਬ ਇੱਦਾਂ ਐਂਟਰੀ ਪੈਂਦੀ ਹੁੰਦੀ ਆ ਵੀ ਜਿਹਦੀ ਅੱਗੇ ਫਿਲਮ ਆਉਣੀ ਹੋਵੇ। ਹੁਣ ਅੱਗੇ ਸਾਡੀ ਐਂਟਰੀ 'ਚ ਮਾੜੇ ਟੀਜ਼ਰ ਜੇ ਦੱਸਣੇ ਆ, ਅਜੇ ਫਿਲਮਾਂ ਤਾਂ ਲੰਮੀਆਂ ਚੱਲਣੀਆਂ ਆ। ਆਹ ਜਿਹੜੇ ਭੇਜੇ ਦੇ ਇੱਕ ਦੋ ਤੁਹਾਨੂੰ ਟੀਜ਼ਰ ਦੇ ਦੱਸੇ ਆ, ਟੀ ਫਿਲਮਾਂ ਤੇ ਬਹੁਤ ਲੰਮੀਆਂ ਸਾਡੀਆਂ। ਤੇ ਮਤਲਬ ਕਿ ਇੱਕ ਨਾ ਤੁਹਾਨੂੰ ਦੱਸਿਆ ਵੀ ਇਹ ਸੰਸਥਾ ਜਿਹੜੀ ਨਾ ਬਾਜ ਸਟੂਡੀਓ, ਇਹ ਮਤਲਬ ਐਵੇਂ ਕਿਵੇਂ ਸੰਸਥਾ ਨਹੀਂ ਰਹੀ। ਸਾਢੇ ਪੰਜੀ ਸਾਲ ਰਾਜ ਕੀਤਾ ਇਹਨਾਂ ਨੇ, ਪਰ ਕੋਈ ਇੱਕ ਵੀ ਧੱਕੇਸ਼ਾਹੀ ਨਹੀਂ, ਇੱਕ ਵੀ ਗਰੀਬ ਮਾਰ ਨਹੀਂ, ਬਿਲਕੁਲ ਜਾਇਜ਼। ਤੇ ਹੁਣ ਆਪਾਂ ਜਿਹਦੀ ਐਂਟਰੀ ਪਵਾ ਰਹੇ ਹਾਂ ਜੀ, ਵੈਸੇ ਤੁਹਾਨੂੰ ਕਿਹਾ ਸੀ ਵੀ ਜ਼ਿਆਦਾ ਮਤਲਬ ਕਿ ਨੱਬੇ ਪਰਸੈਂਟ ਮੇਰੇ ਸੱਜਣ ਮਿੱਤਰ ਮੇਰੇ ਤੋਂ ਛੋਟੇ ਹੁੰਦੇ ਸੀ, ਕਿਤੇ ਪੰਜ ਦਸ ਪਰਸੈਂਟ ਵੱਡੇ ਹੁੰਦੇ। ਸੌ 'ਚ ਮੰਨ ਲਓ ਨੱਬੇ ਪਚਾਨਵੇਂ ਛੋਟੇ ਹੀ ਰਹੇ ਆ ਅਤੇ ਕੋਈ ਦੋ ਚਾਰ ਪੰਜ ਹੀ ਵੱਡੇ ਹੁੰਦੇ। ਤੇ ਹੁਣ ਆਪਾਂ ਜਿਹਦੀ ਐਂਟਰੀ ਪਵਾ ਰਹੇ ਹਾਂ, ਉਹ ਕੀ ਆਂਦਾ ਇਹ ਗਾਣਾ ਸਿੱਧੂ ਮੂਸੇਵਾਲਾ ਸਾਡਾ ਵੀਰ, ਫੁੱਟ ਉੱਚਾ ਦੀਂਹਦਾ ਨਹੀਂ ਮਧੀੜ ਦੇ ਵਿੱਚੋਂ, ਇਹ ਡੂਢ ਫੁੱਟ ਦੀਂਹਦਾ ਜੇ, ਡੇਢ ਫੁੱਟ ਲਾ ਲਓ, ਡੂਢ ਲਾ ਲਓ, ਸਾਢੇ ਛੇ ਫੁੱਟ ਆ ਰਿਹਾ ਜੀ ਹੁਣ ਤੁਹਾਡੇ ਸਾਹਮਣੇ। ਜਦੋਂ ਅੱਜ ਤੋਂ ਛੱਬੀ ਸਤਾਈ ਸਾਲ ਪਹਿਲਾਂ ਵੀਰ ਜੀ ਤੁਹਾਡੇ ਕੋਲੋਂ ਜਦੋਂ ਸਕੂਟਰ ਸਕਾਟਰ ਜਿਹੇ ਹੁੰਦੇ ਹੁੰਦੇ ਕਿ ਨਹੀਂ? ਮੇਰੇ ਹਿਸਾਬ ਨਾਲ ਨਹੀਂ ਹੈਗੇ, ਸਾਈਕਲ ਹੀ। ਆ ਰਹੀ ਪੈ ਰਹੀ ਐਂਟਰੀ ਜੀ ਸਾਡੇ ਮੇਰੇ ਉਸ ਵੱਡੇ ਵੀਰ ਦੀ ਐਂਟਰੀ ਆ ਰਹੀ ਜੇ, ਉਹਦੀ ਆਪਾਂ ਐਂਟਰੀ ਪਾਉਣੀ ਜੇ ਤੇ ਉਹਦੇ ਬਾਰੇ ਗੱਲਾਂ ਬਾਤਾਂ ਚੱਲਣੀਆਂ ਜੇ, ਲੰਮੀਆਂ ਚੱਲਣੀਆਂ ਜੇ। ਤੁਹਾਨੂੰ ਕਿਹਾ ਵੀ ਸੱਜਣਾ ਤੇ ਇਤਿਹਾਸ ਲਿਖਣਾ, ਐਡੀ ਕੁ ਨਹੀਂ ਵੱਡੀ ਗਾਈਡ।
ਬੜਾ ਕੁਛ ਚੱਲਣਾ ਜੀ। ਤੇ ਐਂਟਰੀ ਸਾਡੀ ਸਿੱਧੀ ਉਹਨਾਂ ਸਮਿਆਂ ਦੇ ਹਿਸਾਬ ਨਾਲ ਲਾ ਲਓ ਹਿਸਾਬ ਕਿਤਾਬ, ਤੁਸੀਂ ਲਾ ਲਓ ਛੱਬੀ ਸਾਲ ਪਹਿਲਾਂ, ਸਤਾਈ ਅਠਾਈ ਸਾਲ ਪਹਿਲਾਂ ਆਪਣੇ ਕੋਲ ਕੀ ਸੀ? ਉਹਦਾ ਨਾ ਚੌਵੀ ਘੰਟੇ ਕਾਲੀ ਕਾਲੀ ਰੇਂਜ ਘੁੰਮਦੀ, ਭੁੱਲ ਕੇ ਵੀ ਬੀਬਾ ਹੱਥ ਨਹੀਂ ਪਾਈਦਾ, ਕੱਲੇ ਕਹਿਰੇ ਹਨੇਰੇ ਤੇ ਸਵੇਰੇ ਮਿੱਤਰਾ, ਬੀ ਟਾਊਨ ਵਿੱਚ ਕਿਤੇ ਨਹੀਂ ਜਾਈਦਾ, ਪਤਾ ਨਹੀਂ ਕਿਹੜਾ ਟਾਊਨ ਸੀ। ਇਸ ਤਰ੍ਹਾਂ ਹੀ ਤੇ ਨਜਾਇਜ਼ ਕਿਤੇ ਬਾਜ ਸਟੂਡੀਓ ਨੂੰ ਪਰੇਸ਼ਾਨ ਨਹੀਂ ਕਰੀਦਾ। ਅੱਜ ਤੋਂ ਛੱਬੀ ਸਾਲ ਦਾ ਇਤਿਹਾਸ ਆ ਤੇ ਆ ਰਹੀ ਜੇ ਚੌਵੀ ਘੰਟੇ ਜਿਹੜੀ ਘੁੰਮਦੀ ਕੌਣ? ਕਾਲੀ ਰੇਂਜ ਨਹੀਂ, ਚਿੱਟੀ ਕਮਾਂਡਰ, ਚਿੱਟੀ ਕਮਾਂਡਰ ਆ ਰਹੀ ਜੇ ਤੇ ਉੱਥੇ ਐਂਟਰੀ ਪਾ ਰਿਹਾ ਜੇ ਮੇਰਾ ਵੱਡਾ ਵੀਰ। ਲੰਮਿਆਂ ਦਾ ਪਰਿਵਾਰ ਵੱਜਦਾ ਜੇ, ਦੱਸਣ ਦੀ ਰਹਿਤ ਨਹੀਂ ਗਈ ਕੋਈ ਕਸਰ ਕਿ ਕਿੰਨੇ ਫੁੱਟ ਲ- ਲੰਮਾ ਦਿਸਦਾ ਹੈ, ਉੱਚਾ ਦਿਸਦਾ ਹੈ। ਕਮਾਂਡਰ ਗੱਡੀ ਆ ਰਹੀ ਜੀ, ਬਾਜ ਸਟੂਡੀਓ ਤੇ ਰੁਕਣ ਲੱਗੀ ਜੇ ਤੇ ਤੁਸੀਂ ਸਵਾਗਤ ਕਰੋ ਮਾੜਾ ਜਿਹਾ, ਪਾਓ ਐਂਟਰੀ, ਮਾਰੋ ਤਾੜੀਆਂ ਤੂੜੀਆਂ ਹੀ ਮਰਵਾ ਦੇਣੀ ਹੈ ਕਿਸੇ ਦਿਨ ਨੂੰ ਤਾੜੀਆਂ, ਜਿੱਦਣ ਇਤਿਹਾਸ ਲਿਖਤਾ ਉਹ ਚੰਗੀ ਤਰ੍ਹਾਂ। ਪਾਓ ਐਂਟਰੀ ਮੇਰੇ ਵੀਰ ਦੀ ਪਹਿਲਾਂ, ਵੱਡੇ ਦੀ, ਸਰਦਾਰ ਬਚਿੱਤਰ ਸਿੰਘ ਪਟਵਾਰੀ ਨਾਰਲੀ।
ਸਬਸਕ੍ਰਾਈਬ ਵੀ ਕਰ ਲਿਓ ਬਾਈ YouTube channel. ਬਸ ਕੁਝ ਕੀ ਮਿੰਟਾਂ ਦੀ ਗੱਲ ਹੈ, ਬਾਈ ਜੀ ਆ ਰਹੇ ਆ ਸਟੇਜ ਤੇ।
ਪਹੁੰਚ ਗਈ ਜੀ ਕਮਾਂਡਰ ਗੱਡੀ ਸਾਡੇ ਸਾਡੇ ਸਟੂਡੀਓ ਤੇ, ਸਾਰਿਆਂ ਦੇ ਸਟੂਡੀਓ ਤੇ। ਬਚਿੱਤਰ ਸਿੰਘ ਪਟਵਾਰੀ ਜੀ ਆਪਣਾ ਰਜਿਸਟਰ ਰਜਿਸਟਰ ਰੱਖ ਰਹੇ ਨੇ। ਸਤਿ ਸ਼੍ਰੀ ਅਕਾਲ, ਸਲਾਮ ਜੱਟਾ। ਹੂੰ ਆ ਕੇ ਬਹਿ ਗਏ ਨੇ ਜੀ ਮੇਨ ਕੁਰਸੀ ਤੇ। ਤੇ ਉਹ ਤੁਹਾਡੇ ਭਾਣੇ ਕਹਾਣੀ ਉੱਥੇ ਮੁੱਕ ਗਈ। ਤੁਹਾਨੂੰ ਕਿਹਾ ਨਾ ਫਿਲਮ ਦੇ ਮਗਰੋਂ ਆਣ ਕੇ ਐਂਡ 'ਚ ਆਉਂਦੇ ਹੁੰਦੇ ਹੀਰੋ, ਇਹ ਆ ਗਿਆ ਜੀ ਉੱਥੇ ਫੇਰ। ਉਹ ਮੋ- ਉਹ ਸਾਈਕਲ ਚੋਰ ਵਾਲੀ ਦੀ ਕਹਾਣੀ ਅਜੇ ਮੁੱਕੀ ਨਹੀਂ ਸੀ ਨਾ, ਕਿਸੇ ਬੰਨੇ ਗੱਲ ਅਸੀਂ ਲਾ ਕੇ ਹਟਦੇ ਹੁੰਦੇ ਹੈਗੇ ਐਵੇਂ ਥੋੜ੍ਹੀ। ਤੇ ਜਦੋਂ ਚਾਹ ਪੀਤੀ ਤੇ ਪਟਵਾਰੀ ਨੂੰ ਪਤਾ ਲੱਗਾ ਸੀ ਵੀ ਆਹ ਕੰਮ ਹੋਇਆ, ਸਾਡੀ ਦੁਕਾਨ 'ਚੋਂ ਸਾਈਕਲ ਚੁੱਕਿਆ ਗਿਆ ਸੀ ਤੇ ਇਹਨਾਂ ਨੇ ਭੇਜੇ ਨੇ ਤੇ ਬਾਜ ਨੇ ਤੇ ਇੱਕ ਮੁੰਡਾ ਰਾਹ ਜਿਹੜਾ ਨਾਲ ਤੁਹਾਨੂੰ ਖੜਿਆ ਹੋਇਆ, ਸ਼ਾਇਦ ਬੁੱਧੂ ਹੀ ਮੈਨੂੰ ਲੱਗਦਾ। ਹੂੰ ਤੇ ਅਸੀਂ ਉਹ ਸਾਈਕਲ ਬਰਾਮਦ ਕੀਤਾ ਹੈ। ਤੇ ਇਹ ਸਾਡਾ ਜਿਹੜਾ ਪਟਵਾਰੀ ਹੈ ਨਾ, ਇੱਕ ਨਿਆਣਿਆਂ ਵਰਗਾ ਸੁਭਾਅ ਇਹਦਾ, ਗੁੱਸਾ ਆਉਣਾ ਹੀ ਨਹੀਂ, ਗੁੱਸਾ ਤੇ ਆਉਣਾ ਹੀ ਨਹੀਂ, ਚਪੇੜ ਕੇ ਤੇ ਮਾਰਨੀ ਨਹੀਂ ਤੇ ਗਾਲ ਕਿਸੇ ਨੂੰ ਕੱਢਣੀ ਨਹੀਂ ਤੇ ਕੁਛ ਨਹੀਂ ਕਰਨਾ। ਨਿਆਣਾ ਦਿਲ, ਭੋਲਾ ਸ਼ਰੀਫ, ਉੱਚਾ ਬੋਲਣਾ ਹੀ ਨਹੀਂ ਤੇ। ਪਰ ਜੇ ਕਿਤੇ ਕੋਈ ਅੱਖਾਂ 'ਚ ਰੜਕ ਗਿਆ ਨਾ, ਤੇ ਮੁੜ ਕੇ ਉਹਦੀ ਪੈਲੀ ਪਤਾ ਕਿੱਥੇ ਜਾ ਕੇ ਲੱਭਦੀ ਹੁੰਦੀ ਸੀ? ਪਤਾ ਨਹੀਂ ਕਿਹੜੇ ਪਿੰਡ 'ਚ ਚਲ ਗਈ ਆਂਦਾ ਹੁੰਦਾ ਸੀ, ਮੈਨੂੰ ਨਹੀਂ ਪਤਾ ਹੁੰਦਾ ਤੁਹਾਡੀ ਪੈਲੀ ਕਿੱਧਰ ਚਲ ਗਈ ਆ। ਇਹ ਇਸ ਤਰ੍ਹਾਂ ਪੈਨ ਚੱਲ ਜਾਂਦਾ ਹੁੰਦਾ ਸੀ ਸਾਡਾ ਕਈ ਵਾਰ। ਮੁੜ ਕੇ ਮੈਨੂੰ ਆਂਹਦੇ ਹੁੰਦੇ, ਭਰਾ ਤੇਰਾ ਵੱਡਾ, ਉਹਨੂੰ ਸਮਝਾ, ਸਾਡੀ ਪੈਲੀ ਨਹੀਂ ਲੱਭਣ ਡਈ। ਲੱਭਾ ਦਿੰਦੇ। ਮੈਂ ਕੋਈ ਨਹੀਂ, ਕਿੱਥੇ ਆ, ਕਿੰਨੀ ਕੁ ਦੱਸੋ, ਲੱਭ ਦਿੰਦੇ ਹਾਂ। ਉਹਦੇ ਪਤਾ ਨਹੀਂ ਕਿਹੜੇ ਪਿੰਡ ਘੱਲਤੀ ਉਹਨੇ ਸਾਡੀ ਪੈਲੀ। ਅਤੇ ਇਸ ਤਰ੍ਹਾਂ ਦੇ ਵੀ ਉਹ ਕੰਮ ਕਰ ਲੈਂਦਾ। ਗੁੱਸਾ ਜਦੋਂ ਖਾ ਜਾਂਦਾ, ਗੁੱਸਾ ਉਹ ਮਤਲਬ ਆਉਂਦਾ ਨਹੀਂ ਗੁੱਸੇ 'ਚ, ਆਉਂਦਾ ਹੁੰਦਾ ਚਲੋ ਕੋਈ ਨਹੀਂ, ਕੋਈ ਨਹੀਂ, ਜਾਓ ਵੀਰ ਜੀ, ਸਤਿ ਸ਼੍ਰੀ ਅਕਾਲ, ਜਾਓ ਘਰ ਨੂੰ ਜਾਓ ਤੁਸੀਂ, ਕੋਈ ਨਹੀਂ ਦੱਸਦੇ ਤੁਹਾਨੂੰ। ਅਤੇ ਇਹਨੂੰ ਇਹ ਸੀ ਵੀ ਸਾਡਾ ਸਾਈਕਲ ਚੁੱਕਿਆ ਗਿਆ ਅਤੇ ਮੈਂ ਸਾਰੀ ਕਹਾਣੀ ਦੇ ਦੱਸਤੀ ਅਤੇ ਆਂਦਾ ਕਿੱਥੇ ਉਹ ਬੰਦਾ ਵੀਰ? ਮੈਨੂੰ ਪਤਾ ਇਹਨੇ ਜੇ ਮਿਲ ਵੀ ਪਊ, ਇਹਨੇ ਕਿਹੜਾ ਉਹਨੂੰ ਚਪੇੜ ਮਾਰਨੀ, ਇਹਨੇ ਕੁਛ ਨਹੀਂ ਆਖਣਾ, ਇਹਨੇ ਪਿਆਰ ਨਾਲ ਹੀ ਆਖਣਾ ਵੀ ਵੀਰ ਕਿਉਂ ਕਰਦਾ ਇੱਦਾਂ। ਹੁਣ ਪੈਨ ਤਾਂ ਇੱਥੇ ਚੱਲਣਾ ਨਹੀਂ, ਪੈਲੀ ਪੁਲੀ ਉਹਦੀ ਹੈਗੀ ਨਹੀਂ ਸਾਈਕਲ ਵਾਲੀ ਦੀ। ਅਤੇ ਉਹ ਮੈਂ ਕਿਹਾ ਉਹ ਪਟਵਾਰੀ ਸਾਹਿਬ ਨਾਲ ਦੀ ਦੁਕਾਨ 'ਚ ਕਟਿੰਗ ਵਾਲੀ, ਉੱਥੇ ਨਾਈ ਦੀ ਦੁਕਾਨ ਸੀ, ਅਤੇ ਮੈਂ ਉੱਧਰ ਬੈਠਾ ਅਤੇ ਫੇਰ ਉੱਥੇ ਬੈਠਾ ਫਿਸਕੋ ਫੁਸਕੋ ਲਾਈ ਉਹਨੇ ਮੁੱਛਾਂ ਨੂੰ ਐਂ ਤਾਂ ਕੀਤੀਆਂ। ਤੇ ਚੱਲ ਠੀਕ ਹੈ, ਅਸੀਂ ਵਾਲਾਂ ਦੀ ਕੋਈ ਬੇਅਦਬੀ ਦੀ ਗੱਲ ਨਹੀਂ ਕਰਦੇ। ਚਲੋ ਮੁੱਛ ਵੈਸੇ ਤਾਂ ਜਿਹਦੇ ਨਾਂ ਨਾਲ ਸਿੰਘ ਲੱਗ ਸ਼ਬਦ ਲੱਗਦਾ ਨਾ, ਹੁਣ ਅਸੀਂ ਵੀ ਦਾੜ੍ਹੀ ਕਟਾਉਣੀ ਆ, ਉਹਨੂੰ ਨਾ ਜਿੰਨਾ ਜਿਹੜੇ ਸਰਦਾਰਾਂ ਦੇ ਮੁੰਡੇ ਜਾਂ ਸਿੰਘ ਆ, ਉਹਨਾਂ ਨੂੰ ਇਕੱਲੀ ਮੁੱਛ ਨਹੀਂ ਰੱਖਣੀ ਚਾਹੀਦੀ, ਆ ਕਲੀਨ ਸ਼ੇਵ ਜਿਹਾ ਨਹੀਂ ਥੱਲੇ ਹੋਣਾ ਚਾਹੀਦਾ। ਉਹ ਨਾ ਮੁੜ ਕੇ ਬਦਲ ਜਿਹਾ ਜਾਂਦਾ ਬੰਦਾ, ਮਤਲਬ ਲੱਗਦਾ ਨਹੀਂ ਆ ਸਰਦਾਰਾਂ ਦਾ ਜਾਂ ਸਿੱਖਾਂ ਦਾ ਬੱਚਾ ਜਾਂ ਕਿਸ ਤਰ੍ਹਾਂ। ਚਲੋ ਉਹ ਲਾਲਿਆਂ ਨੂੰ ਜੱਚਦੀਆਂ, ਜਿਨ੍ਹਾਂ ਨੂੰ ਜੱਚਦੀਆਂ ਜਾਂ ਕੋਈ ਹੋਰ ਵਾ ਉਹ ਕਰ ਸਕਦੇ, ਆਪਾਂ ਉਹਨਾਂ ਨੂੰ ਕੋਈ ਨਹੀਂ ਕਹਿੰਦੇ, ਕਦੀ ਤੁਸੀਂ ਵੀ ਜਾਓ, ਪਰ ਜੇ ਕਰੋਗੇ ਤਾਂ ਫਿਰ ਕਈ ਵਾਰ ਪੁੱਠੀ ਕਹਾਣੀ ਪੈ ਜਾਂਦੀ ਹੈ, ਜਿਸ ਤਰ੍ਹਾਂ ਹੁਣ ਪੈਣ ਲੱਗੀ। ਉੱਥੇ ਚਲ ਗਏ ਅਤੇ ਉਹ ਵਿਚਾਰਾ ਫੇਰ ਉਹੀ ਗੱਲ, ਸ਼ੀਸ਼ੇ ਅੱਗੇ ਫਿਸਕੋ ਲਾ ਕੇ ਤੇ ਐਂ ਕਰੀ ਜਾਵੇ ਬੈਠਾ ਵੀ ਤੂੰ ਇੱਕ ਸਾਡਾ ਸਾਈਕਲ ਚੁੱਕਿਆ, ਇੱਕ ਸਾਡੇ ਤੋਂ ਕੁੱਟ ਖਾਧੀ ਆ ਅਤੇ ਤੂੰ ਹਫ਼ਤਾ ਦਸ ਦਿਨ ਪਾਸੇ ਰਹੇ। ਉਹ ਫੇਰ ਉੱਥੇ ਹੀ ਆ ਕੇ ਬੈਠਾ ਕੁਰਸੀ 'ਤੇ ਚੌੜਾ ਹੋਇਆ। ਅਤੇ ਅਸੀਂ ਚਲ ਗਏ, ਮੈਂ ਅਤੇ ਪਟਵਾਰੀ ਉੱਥੇ ਹੀਰੇ ਕਟਿੰਗ ਵਾਲੀ ਦੁਕਾਨ ਲਾਗੇ ਹੁੰਦੀ ਸਾਡੇ, ਮੋਚੀਆਂ ਦਾ ਨਾਈ ਸਿੰਘ, ਅਤੇ ਉਹ ਇਸ ਤਰ੍ਹਾਂ ਕੁਰਸੀ 'ਤੇ ਚੌੜਾ ਹੋ ਕੇ ਬੈਠਾ। ਅਤੇ ਮੈਂ ਕਿਹਾ ਚੱਲ ਪਟਵਾਰੀ ਨੇ ਇਹਨੂੰ ਕੀ ਆਖਣਾ, ਮੈਨੂੰ ਨਹੀਂ, ਮੈਨੂੰ ਫਿਕਰ ਤੇ ਭੇਜਦਾ ਹੁੰਦਾ ਵੀ ਉਹ ਨਾ ਜਾ ਕੇ ਮਾਰ ਦੇ ਸਿਰ ਸੁਰ 'ਚ, ਅਤੇ ਇਹਦਾ ਮੈਨੂੰ ਫਿਕਰ ਹੀ ਨਹੀਂ ਹੈਗਾ ਵੀ ਇਹਨੇ ਕੀ ਉਹਨੂੰ ਕਿਹਨੇ ਚਪੇੜ ਮਾਰਨੀ, ਇਹਨੇ ਕੁਛ ਨਹੀਂ ਕਰਨਾ ਇਹਨੇ। ਅਤੇ ਮੈਨੂੰ ਆਂਦਾ ਬਾਜ ਵੀਰਾ ਮਾੜਾ ਜਿਹਾ ਇਹ ਵਾ, ਮੈਂ ਹਾਂਜੀ ਹਾਂਜੀ ਇਹੀ ਆ। ਉਹ ਕੁਰਸੀ 'ਤੇ ਬੈਠਾ ਕਹਿੰਦਾ ਇਸ ਤਰ੍ਹਾਂ ਐਂ ਕਰਦੀਆਂ ਪਿੱਛੇ ਬਾਹਾਂ ਫੜ ਮਾਰੀਆਂ। ਮੈਂ ਚੱਲ ਅੱਜ ਸ਼ੁਕਰ ਹੈ ਕਿਤੇ ਪਟਵਾਰੀ ਵੀ ਚੇੜ ਚਪੇੜ ਮਾਰਨ ਲੱਗਾ, ਮੈਂ ਪਿੱਛੇ ਬਾਹਾਂ ਫੜ ਲਈਆਂ ਉਹਦੀਆਂ, ਕੁਰਸੀ ਨਾਲ ਇਸ ਤਰ੍ਹਾਂ ਬੈਠੇ ਦੀਆਂ। ਪਟਵਾਰੀ ਲਾਗੋਂ ਉਸ ਤਰ੍ਹਾਂ ਫੜਿਆ, ਕੜਾਚ ਦੇਣੀ ਮਾਰੀ ਤੇ ਮੁੱਛ ਲਾਹ ਕੇ ਉਹ ਮਾਰੀ। ਉਹ ਮੈਂ ਪਟਵਾਰੀ ਆ ਕੀ ਕਰਦਾ ਸੀ?
ਆਂਦਾ ਇਹਦੀ ਜੱਚਦੀ ਮੁੱਛ, ਸਾਈਕਲ ਚੋਰ, ਨਾ ਥੱਲੇ ਦਾੜ੍ਹੀ, ਨਾ ਲੈਣਾ ਨਾ ਦੇਣਾ, ਕੱਲੀ ਮੁੱਛ ਵੱਟ ਦੇਈ ਜਾਂਦਾ। ਉਹਦਾ ਇਹ ਵੜਦੀ ਦੀ ਮੁੱਛ ਕਿੱਥੇ? ਨਾਲੇ ਇਹਦਾ ਕੀ ਮਤਲਬ ਸਾਡੀ ਦੁਕਾਨ ਤੇ ਲੱਗ ਆ ਕੇ ਫੇਰ ਮੁੱਛਾਂ ਨੂੰ ਵੱਟ ਦੇ ਜਾਂਦੇ ਆ। ਇੱਕ ਅੱਠ ਤੋਂ ਉਦਣ ਕੁੱਟ ਖਾਧੀ ਆ, ਇੱਕ ਉਹ ਅਜੇ ਆ। ਤੇ ਆਰਾਮ ਨਾਲ ਕਿੰਨਾ ਚਿਰ ਲੱਗਾ ਹੋਊਗਾ? ਪੰਜ ਸਕਿੰਟ। ਪੰਜਾਂ ਸਕਿੰਟਾਂ 'ਚ ਮੁੱਛ ਕੱਟ ਕੇ ਤੇ ਲਾਗੇ ਆ ਕੇ ਬਹਿ ਗਏ ਫੇਰ ਆਪਣੇ ਦਫ਼ਤਰ 'ਚ ਹੀ। ਚਾਹ ਚੂਹ ਮੰਗਾ ਲਈ। ਉਹ ਮੁੜ ਕੇ ਤਰਲੇ ਕੱਢੇ ਦੇ ਆਪਣੇ ਦੇ ਦੁਕਾਨ ਵਾਲੇ ਦੇ ਵੀ ਮੇਰੀ ਯਾਰ ਦੂਜੀ ਵੀ ਕੱਟਦੇ ਹੋਣਾ, ਮੈਂ ਕਿਸ ਤਰ੍ਹਾਂ ਜਾਵਾਂ ਬਾਹਰ। ਉਹ ਆਖੇ ਮੈਂ ਦੂਜੀ ਕੱਟ ਕੇ ਮਰਨਾ ਹੀ। ਉਹ ਜਿਹੜਾ ਜਿਹੜੇ ਕੱਟ ਕੇ ਗਏ ਆ ਦਫ਼ਤਰ ਲਾ ਕੇ, ਪਤਾ ਕਿੱਡਾ ਖਰਾਬ ਹੀ ਉਹਨਾਂ ਦਾ। ਉਹ ਜੇ ਨਾ ਧੱਕਾ ਸਹਿੰਦੇ ਤੇ ਨਾ ਧੱਕਾ ਕਿਸੇ ਨਾਲ ਕਰਦੇ ਹੀ। ਤੇ ਤੂੰ ਹੁਣ ਭਰਾਵਾ ਮੈਂ ਕੀ ਕਰਾਂ? ਫਿਰ ਉਹ ਹੀਰਾ ਸਾਡੇ ਕੋਲ ਆਇਆ ਵੀ ਭਾਜੀ ਕਿਸ ਤਰ੍ਹਾਂ ਕਰੀਏ? ਭਰਾ ਕਹਿੰਦਾ ਰਹਿਣ ਦੇ ਕੋਈ ਨਹੀਂ, ਇੱਕ ਉਹਨਾਂ ਮੂੰਹ ਤੇ ਉਦੋਂ ਆਇਆ ਨਹੀਂ ਆ ਜਿਹੜਾ ਕਰੋਨਾ, ਨਹੀਂ ਤੇ ਆਪਾਂ ਮਾਸਕ ਲੈ ਦੇਣਾ ਇਹਨੂੰ ਲਾਗੋਂ ਵੀ ਲੱਲਾ ਮਾਸਕ ਚੱਲ ਜਾ ਘਰ ਨੂੰ। ਤੇ ਆਂਦਾ ਵੀ ਨਹੀਂ ਯਾਰ ਕਰੋ ਉਹਦਾ ਹੱਲ। ਮੈਂ ਚੱਲ ਪਟਵਾਰੀ ਸਾਹਿਬ ਛੱਡੀਏ ਖੜਾ। ਮੈਂ ਜਾ ਵੀਰ ਦੂਜੀ ਵੱਢ ਦੇ ਉਹਦੀ। ਤੇ ਮੈਂ ਉਹ ਲਾ ਕੇ ਨਾ ਜਿਹੜਾ ਚਿੱਟਾ ਜਿਹਾ ਪੂਚ ਪੋਚਾ ਜਿਹਾ ਮਾਰਦੇ, ਮੈਂ ਚੰਗੀ ਤਰ੍ਹਾਂ ਦੀ ਐ ਸ਼ੇਪ ਸ਼ੂ ਕਰਦੇ, ਸੋਹਣੀ ਕਰਦੇ, ਕੋਈ ਨਹੀਂ ਪੈਸੇ ਨਾ ਲਈ ਬੰਦਾ ਆਪਣਾ। ਅੱਗੇ ਭੇਜੀ ਕੁੱਟਿਆ ਬੜਾ ਇਹਨੂੰ। ਚੱਲ ਚਾਹ ਪਾਣੀ ਪਿਆ ਕੋਈ ਨਹੀਂ। ਤੇ ਗਾਂਹ ਤੋਂ ਉਹਨੂੰ ਕਹ ਸਾਈਕਲ ਸੁਕਲ ਨਾ ਚੁੱਕੀ ਕਿਸੇ ਦਾ ਕੋਈ, ਮਤਲਬ ਗਰੀਬ ਬੰਦੇ ਲੋਕ ਵਿਚਾਰਿਆਂ ਨੇ ਕੁਛ ਮਸਾਂ ਸਾਈਕਲ ਲਿਆ ਹੁੰਦਾ। ਤੇ ਤੇ ਹੁਣ ਤੁਹਾਨੂੰ ਦੱਸਤੀ ਗੱਲ ਸਾਰੀ। ਪਟਵਾਰੀ ਦੀ ਐਂਟਰੀ ਪੈ ਗਈ ਜੇ, ਅੱਗੇ ਚੱਲਣੀ ਜੇ ਫਿਲਮ। ਐਂਟਰੀ ਜੇ, ਟੀਜ਼ਰ ਜੇ।